ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਸਕੀਵੀ ਬਣਾਈ ਹੋਈ ਸੀ ਵਾਈਟ ਕਲਰ ਦੀ, ਤੇ ਇਹ ਉਸ ਸਕੀਵੀ ਦੀ ਬਾਂਹ ਬਣਾਈ ਹੋਈ ਹੈ। ਤੇ ਸਕੀਵੀ ਦੀ ਬਾਂਹ ਦੀ ਕਾਟ ਕਿਸ ਤਰ੍ਹਾਂ ਪਾਉਣੀ ਹੈ, ਕਿਸ ਤਰ੍ਹਾਂ ਜੋਟੇ ਵਧਾਉਣੇ ਨੇ, ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਬਾਰੇ ਦੱਸਾਂਗੀ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਹ ਸਕੀਵੀ ਆਪਾਂ ਆਰਡਰ ਤੇ ਤਿਆਰ ਕੀਤੀ ਸੀ ਤੇ ਇਸ ਸਕੀਵੀ ਦੀ ਜਿਹੜੀ ਬਾਜੂ ਦਾ ਬਾਰਡਰ ਹੈ ਉਹ ਉਹਨਾਂ ਨੇ ਛੋਟਾ ਬਣਾਉਣ ਲਈ ਕਿਹਾ ਸੀ। ਵੈਸੇ ਆਪਾਂ 5 ਇੰਚ ਜਾਂ 6 ਇੰਚ ਬਾਰਡਰ ਬਣਾਉਂਦੇ ਹਾਂ ਬਾਂਹ ਦਾ ਵੀ, ਪਰ ਇਹ 3 ਇੰਚ ਬਾਰਡਰ ਬਣਾਇਆ ਹੋਇਆ। ਆ ਦੇਖੋ ਜੀ, ਤੇ 25 ਜੋਟੇ ਬਾਰਡਰ ਦੇ ਬਣਾਏ ਹੋਏ ਨੇ ਬਾਂਹ ਦੇ, 25 ਜੋਟਿਆਂ ਤੇ ਬਾਰਡਰ ਬਣਾਇਆ ਹੋਇਆ ਬਾਂਹ ਦਾ, ਤੇ ਉੱਪਰੋਂ ਆਪਾਂ 28 ਜੋਟੇ ਵਧਾਏ ਹੋਏ ਨੇ। ਆ ਦੇਖੋ ਜੀ, 3 ਇੰਚ ਬਾਰਡਰ ਬਣਾਉਣ ਤੋਂ ਬਾਅਦ ਉੱਪਰੋਂ ਆਪਾਂ 28 ਜੋਟੇ ਲਏ ਹੋਏ ਨੇ। ਤੇ ਇਹ ਆਪਣਾ ਜਿਹੜਾ ਡਿਜ਼ਾਈਨ ਹੈ ਇਹ 4-4 ਸਲਾਈਆਂ ਦਾ ਡਿਜ਼ਾਈਨ ਹੈ, ਤੇ 4 ਸਲਾਈਆਂ ਬਾਅਦ ਹੀ ਆਪਾਂ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਵਧਾਉਣਾ ਹੁੰਦਾ। ਤੇ ਇਸ ਡਿਜ਼ਾਈਨ ਦੇ ਵਿੱਚ ਆਪਾਂ ਜਦੋਂ ਡਿਜ਼ਾਈਨ ਸ਼ੁਰੂ ਕਰਾਂਗੇ ਉੱਥੇ ਹੀ ਇੱਕ ਇੱਕ ਕੁੰਡਾ ਵਧਾ ਲੈਣਾ। ਇਹ 4 ਸਲਾਈਆਂ ਦਾ ਡਿਜ਼ਾਈਨ ਹੈ, 3-4 ਸਲਾਈਆਂ ਬਾਅਦ ਹੀ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਵਧਾਉਣਾ ਹੁੰਦਾ। ਤੇ ਇਸ ਡਿਜ਼ਾਈਨ ਦੇ ਹਿਸਾਬ ਨਾਲ ਮੈਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਇਆ ਹੋਇਆ। ਆ ਦੇਖੋ ਜੀ, ਇਹ ਆਪਾਂ ਜਿੱਥੇ ਜਿੱਥੇ ਆਪਾਂ 4 ਸਲਾਈਆਂ ਬਾਅਦ ਇਹ ਅੱਧੇ ਕੁ ਇੰਚ ਬਾਅਦ ਆ ਦੇਖੋ ਜੀ ਅੱਗੇ ਜਿਹੜਾ ਡਿਜ਼ਾਈਨ ਹੈ ਸ਼ੁਰੂ ਹੋ ਜਾਂਦਾ, ਤੇ ਉਸੇ ਮੁਤਾਬਕ ਹੀ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਇਆ ਹੋਇਆ। ਤੁਸੀਂ ਕੋਈ ਵੀ ਡਿਜ਼ਾਈਨ, ਜਿਹੜਾ ਵੀ ਤੁਸੀਂ ਡਿਜ਼ਾਈਨ ਪਾਉਂਦੇ ਹੋ, ਉਹ 3-4 ਸਲਾਈਆਂ ਦਾ ਡਿਜ਼ਾਈਨ ਤਾਂ ਹੁੰਦਾ, ਉਸੇ ਹਿਸਾਬ ਨਾਲ ਦੋਨਾਂ ਸਾਈਡਾਂ ਤੋਂ ਜਦੋਂ ਅਗਲਾ ਡਿਜ਼ਾਈਨ ਸ਼ੁਰੂ ਹੁੰਦਾ ਉੱਥੋਂ ਹੀ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਵਧਾ ਲਿਆ ਕਰੋ। ਆਹ ਦੇਖੋ ਜੀ, ਬਾਂਹ ਦੀ ਸ਼ੇਪ ਜਿਹੜੀ ਹੈ ਬਹੁਤ ਸੋਹਣੀ ਆਊਗੀ। ਤੀਜੀ ਚੌਥੀ ਸਿਲਾਈ ਆਪਾਂ ਜਦੋਂ ਇੱਕ ਇੱਕ ਕੁੰਡਾ ਵਧਾਉਂਦੇ ਹਾਂ ਤੇ ਬਾਂਹ ਦੀ ਜਿਹੜੀ ਸ਼ੇਪ ਹੈ ਉਹ ਬਹੁਤ ਸੋਹਣੀ ਹੁੰਦੀ। ਆਹ ਦੇਖੋ ਜੀ, 28 ਜੋਟੇ ਸੀ ਆਪਣੇ ਕੋਲ ਉੱਪਰ, ਤੇ ਇੱਥੇ ਤੱਕ ਆਪਣੇ ਜਿਹੜੇ ਨੇ 42 ਜੋਟੇ ਹੋ ਜਾਂਦੇ ਨੇ। ਆਹ ਦੇਖੋ ਜੀ, ਜਿੰਨੇ ਆਪਣੇ ਇਸ ਡਿਜ਼ਾਈਨ ਦੇ ਵਿੱਚ ਇਹ ਆ ਦੇਖੋ ਜੀ, ਉਸੇ ਡਿਜ਼ਾਈਨ ਦੇ ਹਿਸਾਬ ਨਾਲ ਉੱਪਰ ਆਪਣੇ ਕੋਲ 50 ਜੋਟੇ ਨੇ। ਇੱਧਰੋਂ ਵੀ ਇਸ ਸਾਈਡ ਵੀ ਇਸੇ ਤਰ੍ਹਾਂ ਹੀ ਆਪਾਂ ਜਿਹੜੇ ਜੋਟੇ ਨੇ ਵਧਾਏ ਹੋਏ ਨੇ।
ਇੱਥੇ ਤੱਕ ਆਪਣੇ ਜਿਹੜੇ ਜੋਟੇ ਨੇ ਉਹ 50 ਹੋ ਜਾਂਦੇ ਨੇ। 50 ਜੋਟੇ ਆਪਾਂ ਰੱਖਣੇ ਸੀ ਉੱਪਰ ਬਾਂਹ ਦੇ, ਤੇ ਥੋੜ੍ਹੇ ਜਿਹੇ ਆਪਾਂ 2 ਕੁ ਇੰਚ ਬਾਂਹ ਸਿੰਪਲ ਹੋਣੀ ਹੈ ਬਿਨਾਂ ਜੋਟੇ ਵਧਾਉਣ ਤੋਂ। ਤੇ ਫਿਰ ਆਪਾਂ ਕਾਟ ਪਾਈ ਹੋਈ ਮੋਢੇ ਦੀ। ਆਹ ਦੇਖੋ ਜੀ, ਇਹ 5, ਫਿਰ 4, ਫਿਰ 3, ਫਿਰ 3, ਫਿਰ 3 3 ਕੁੰਡਿਆਂ ਦੀ ਕਾਟ ਪਾਈ ਹੋਈ ਹੈ। ਪਹਿਲਾਂ 5, ਫਿਰ 4, ਫਿਰ ਆਪਾਂ 3 3 ਕੁੰਡਿਆਂ ਦੀ ਕਾਟ ਪਾਈ ਹੈ। ਜਦੋਂ ਆਪਣੇ ਕੋਲ ਉੱਪਰ 15 ਕੁ ਜੋਟੇ ਬਚ ਜਾਂਦੇ ਨੇ, 14 15 ਜੋਟੇ, ਫਿਰ ਆਪਾਂ ਉਹ ਸਾਰੇ ਇਕੱਠੇ ਘਟਾ ਲੈਣੇ ਨੇ। ਆਹ ਦੇਖੋ ਜੀ, ਦੋਨਾਂ ਸਾਈਡਾਂ ਤੋਂ ਆਪਾਂ 5, 4, 3 ਤੱਕ ਕਾਟ ਪਾਉਣੀ ਹੈ, ਫਿਰ 3 3 ਕੁੰਡੇ ਦੋਨਾਂ ਸਾਈਡਾਂ ਤੋਂ ਘਟਾਉਣੇ ਨੇ। ਜਦੋਂ ਆਪਣੇ ਕੋਲ 15 ਜੋਟੇ ਬਚ ਜਾਣ, ਫਿਰ ਸਾਰੀ ਬਾਂਹ ਦੇ ਇਕੱਠੇ ਜੋਟੇ ਘਟਾ ਲੈਣੇ ਨੇ। ਆਹ ਦੇਖੋ ਜੀ, ਕਿੰਨੀ ਸੋਹਣੀ ਸ਼ੇਪ ਆਈ ਹੈ ਬਾਂਹ ਦੀ, ਬਿਲਕੁਲ ਸਿੰਪਲ ਜੀ ਤੇ ਬਹੁਤ ਹੀ ਵਧੀਆ ਸ਼ੇਪ ਆਈ ਹੈ। ਜਿੱਥੋਂ ਤੱਕ ਆਪਣੀ ਬਾਂਹ ਦਾ ਜਿਹੜਾ ਬਾਰਡਰ ਤੋਂ ਲੈ ਕੇ ਉੱਪਰ ਤੱਕ ਜਿਵੇਂ ਆਪਣੀ ਬਾਂਹ ਦੀ ਸ਼ੇਪ ਆਉਂਦੀ ਹੈ, ਉਸੇ ਹਿਸਾਬ ਨਾਲ ਇਹ ਬਾਜੂ ਬਣੀ ਹੋਈ ਹੈ। ਆਹ ਦੇਖੋ ਜੀ, ਇੱਕ ਹੋਰ ਆਪਾਂ ਬਾਂਹ ਬਣਾਈ ਹੋਈ ਸੀ, 6 ਇੰਚ ਇਸ ਦਾ ਬਾਰਡਰ ਰੱਖਿਆ ਹੋਇਆ। ਆਹ ਦੇਖੋ, ਇਹ ਆਪਾਂ ਆਰਡਰ 'ਤੇ ਸਕੀਵੀਆਂ ਤਿਆਰ ਕੀਤੀਆਂ ਹੋਈਆਂ ਨੇ ਬਾਜੂ ਵਾਲੀਆਂ, ਤੇ ਇਹਨਾਂ ਦੀ ਬਾਂਹ ਦਾ ਜਿਹੜਾ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਬਾਜੂ ਵਾਲੀ ਬਾਂਹ ਜਿਹੜੀ ਵੀ ਤੁਸੀਂ ਬਣਾਉਂਦੇ ਹੋ ਉਸ ਦੀ ਸ਼ੇਪ ਬਾਰੇ ਦੱਸੋ, ਕਿਸ ਤਰ੍ਹਾਂ ਬਣਾਉਣੀ ਹੈ, ਕਿੰਨੇ ਜੋਟੇ ਪਾਉਣੇ ਨੇ ਤੇ ਕਿਸ ਹਿਸਾਬ ਨਾਲ ਉੱਪਰੋਂ ਕੁੰਡੇ ਵਧਾਉਣੇ ਨੇ। ਆਹ ਦੇਖੋ ਜੀ, ਇਹ ਆਪਾਂ 22 ਇੰਚ ਬਾਂਹ ਜਿਹੜੀ ਹੈ ਬਣਾ ਕੇ ਤਿਆਰ ਕੀਤੀ ਹੋਈ ਹੈ। ਇਹ ਥੋੜ੍ਹੀ ਹੈਵੀ ਲੇਡੀ ਦੀ ਆਪਾਂ ਬਾਜੂ ਜਿਹੜੀ ਬਣਾਈ ਹੋਈ ਸੀ, ਇਸ ਲਈ ਉੱਪਰੋਂ ਆਪਾਂ 55 ਜੋਟੇ ਰੱਖੇ ਹੋਏ ਨੇ, ਨੀਚਿਓਂ ਆਪਾਂ 27 ਜੋਟੇ ਬਾਰਡਰ ਦੇ ਰੱਖੇ ਹੋਏ ਨੇ, ਤੇ ਫਿਰ ਉਸ ਤੋਂ ਅੱਗੇ ਆਪਾਂ 32 ਜੋਟੇ ਕਰ ਲਏ ਸੀ, 5 ਜੋਟੇ ਇਕੱਠੇ ਵਧਾ ਲਏ ਸੀ। ਤੇ ਇਸੇ ਤਰ੍ਹਾਂ ਹੀ ਆਹ ਵਾਲਾ ਜਿਹੜਾ ਆਪਾਂ ਡਿਜ਼ਾਈਨ ਬਣਾਇਆ ਹੋਇਆ, ਇਹ ਵੀ 4 ਕੁੰਡਿਆਂ ਦਾ ਡਿਜ਼ਾਈਨ ਹੈ, 4 ਸਲਾਈਆਂ ਦਾ, ਤੇ ਉਸੇ ਹਿਸਾਬ ਨਾਲ ਇਹਦੇ ਵਿੱਚ ਆਪਾਂ ਜਿਹੜੇ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਜਿਹੜਾ ਵਧਾਇਆ ਹੋਇਆ। ਆ ਦੇਖੋ ਜੀ। ਹਾਂਜੀ, ਜਦੋਂ ਆਪਣੇ ਕੋਲ ਸਾਈਡਾਂ ਵਾਲੇ ਕੁੰਡੇ ਜਿਹੜੇ ਨੇ ਉਹ ਡਿਜ਼ਾਈਨ ਜਿੰਨੇ ਕੁੰਡੇ ਪੂਰੇ ਹੋ ਜਾਣ, ਜਿਵੇਂ ਆਪਣੇ 4 4 3 3 ਸਲਾਈਆਂ ਦਾ ਡਿਜ਼ਾਈਨ ਆਪਾਂ ਵਿੱਚ ਬਣਾਇਆ ਹੋਇਆ, ਜਦੋਂ ਸਾਈਡਾਂ ਵਾਲੇ ਕੁੰਡੇ ਆਪਾਂ ਵਧਾਉਂਦੇ ਹਾਂ ਤਾਂ ਉਹ ਜਦੋਂ 5 5 4 4 ਹੋ ਜਾਂਦੇ ਨੇ ਤਾਂ ਫਿਰ ਆਪਾਂ ਡਿਜ਼ਾਈਨ ਸ਼ੁਰੂ ਕਰ ਲੈਂਦੇ ਹਾਂ। ਤੇ ਕਈ ਭੈਣਾਂ ਵਿੱਚ ਉਲਟੇ ਕੁੰਡੇ ਰੱਖੇ ਹੋਏ ਹੁੰਦੇ ਨੇ, ਵੀ ਕਿਉਂਕਿ ਜਿਹੜੇ ਵਧੇ ਹੋਏ ਕੁੰਡੇ ਨੇ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਆਪਾਂ ਸਾਈਡਾਂ ਤੋਂ ਡਿਜ਼ਾਈਨ ਬਣਾਉਣਾ ਹੈ। ਅਤੇ ਕਈ ਭੈਣਾਂ ਨੂੰ ਇਸ ਦਾ ਹਿਸਾਬ ਨਹੀਂ ਹੁੰਦਾ, ਉਹ ਸਾਈਡਾਂ ਤੋਂ ਉਲਟੇ ਕੁੰਡੇ ਰੱਖ ਲੈਂਦੀਆਂ ਨੇ। ਉਸ ਤਰ੍ਹਾਂ ਫਿਰ ਬਣੀ ਹੋਈ ਬਾਂਹ ਦੀ ਸ਼ੇਪ ਜਿਹੜੀ ਉਹ ਵਧੀਆ ਨਹੀਂ ਲੱਗਦੀ। ਆਪਾਂ ਇਹ ਜਦੋਂ ਆਪਣੇ ਕੋਲ ਕੁੰਡੇ ਪੂਰੇ ਹੋ ਜਾਂਦੇ ਨੇ ਡਿਜ਼ਾਈਨ ਜਿੰਨੇ, ਤਾਂ ਫਿਰ ਉੱਥੇ ਡਿਜ਼ਾਈਨ ਸ਼ੁਰੂ ਕਰ ਲੈਂਦੇ ਹਾਂ। ਇਸ ਤਰ੍ਹਾਂ ਜਿਹੜੀ ਬਾਂਹ ਦੀ ਸ਼ੇਪ ਹੈ ਬਹੁਤ ਵਧੀਆ ਆਉਂਦੀ ਹੈ, ਬਣੀ ਹੋਈ ਬਾਂਹ ਸੋਹਣੀ ਲੱਗਦੀ ਹੈ। ਆਹ ਦੇਖੋ ਜੀ, ਇੱਥੇ ਵੀ ਆਪਾਂ 20 ਇੰਚ 'ਤੇ ਕਾਟ ਪਈ ਹੋਈ ਹੋਈ ਹੈ ਮੋਢਿਆਂ ਦੀ, 5, 4 ਅਤੇ ਫਿਰ 3, ਇਸ ਤਰ੍ਹਾਂ ਕਾਟ ਪਾਈ ਹੈ ਦੋਨਾਂ ਸਾਈਡਾਂ ਤੋਂ। ਅਤੇ ਉੱਪਰੋਂ ਜਦੋਂ ਆਪਣੇ ਕੋਲ 15 ਜੋਟੇ ਬਚ ਜਾਂਦੇ ਨੇ ਅਤੇ ਫਿਰ ਆਪਾਂ ਸਾਰੇ ਕੁੰਡੇ ਇਕੱਠੇ ਘਟਾ ਲੈਣੇ ਨੇ। ਆਹ ਦੇਖੋ ਜੀ, ਇਹ ਡਿਜ਼ਾਈਨ ਜਿਹੜਾ, ਇਹ ਡਿਜ਼ਾਈਨ ਵੀ ਚਾਰ ਚਾਰ ਸਲਾਈਆਂ ਦਾ ਹੈ ਅਤੇ ਜਿੱਥੇ ਇਹ ਡਿਜ਼ਾਈਨ ਖਤਮ ਹੋ ਕੇ ਅੱਗੋਂ ਨਵਾਂ ਡਿਜ਼ਾਈਨ ਸ਼ੁਰੂ ਹੁੰਦਾ, ਉੱਥੇ ਆਪਾਂ ਇੱਕ ਇੱਕ ਕੁੰਡਾ ਦੋਨਾਂ ਸਾਈਡਾਂ ਤੋਂ ਵਧਾ ਲਿਆ ਸੀ। ਆਹ ਦੇਖੋ ਜੀ, ਜਦੋਂ ਆਪਣੇ ਕੋਲ ਇਹ ਕੁੰਡੇ ਸਾਈਡਾਂ ਵਾਲੇ ਪੂਰੇ ਹੋ ਜਾਂਦੇ ਨੇ, ਜਦੋਂ ਡਿਜ਼ਾਈਨ ਸ਼ੁਰੂ ਕਰ ਸਕਦੇ ਹਾਂ ਆਪਾਂ, ਉੱਥੇ ਹੀ ਆਪਾਂ ਡਿਜ਼ਾਈਨ ਸ਼ੁਰੂ ਕੀਤਾ ਹੋਇਆ ਸਾਈਡਾਂ ਤੋਂ ਦੋਨਾਂ ਪਾਸੇ। ਆਹ ਦੇਖੋ ਜੀ, ਜਦੋਂ ਆਪਣੇ ਕੋਲ ਇਹ ਕੁੰਡੇ, ਇਹ ਤਿੰਨ ਤਿੰਨ ਕੁੰਡਿਆਂ ਦਾ ਡਿਜ਼ਾਈਨ ਹੈ ਅਤੇ ਜਦੋਂ ਤਿੰਨ ਕੁੰਡੇ ਇੱਧਰ ਪੂਰੇ ਹੋ ਜਾਂਦੇ ਸੀ, ਉੱਥੇ ਹੀ ਡਿਜ਼ਾਈਨ ਸ਼ੁਰੂ ਕੀਤਾ ਹੋਇਆ। ਇਹਦੇ ਵਿੱਚ ਆਪਾਂ ਉਲਟੇ ਕੁੰਡੇ ਨਾਲ ਨਹੀਂ ਰੱਖੇ ਹੋਏ ਅਤੇ ਇਸ ਤਰ੍ਹਾਂ ਬਣੀ ਹੋਈ ਬਾਂਹ ਬਹੁਤ ਸੋਹਣੀ ਲੱਗਦੀ ਹੈ। ਸਾਡੀਆਂ ਸਕੀਵੀਆਂ ਅਤੇ ਬਾਹਾਂ ਵਾਲੀਆਂ ਸਕੀਵੀਆਂ ਆਪਣੀਆਂ ਬਣੀਆਂ ਹੋਈਆਂ ਇਸੇ ਲਈ ਜ਼ਿਆਦਾਤਰ ਪਸੰਦ ਕੀਤੀਆਂ ਜਾਂਦੀਆਂ ਨੇ, ਕਿਉਂਕਿ ਇਸ ਦੇ ਬਾਹਾਂ ਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ ਅਤੇ ਬਾਹਾਂ 'ਤੇ ਪਿਆ ਹੋਇਆ ਡਿਜ਼ਾਈਨ ਬਹੁਤ ਵਧੀਆ ਲੱਗਦਾ। ਆਹ ਦੇਖੋ ਜੀ, ਇਹ ਵੀ ਬਾਂਹ 'ਤੇ ਆਪਾਂ ਨਾਲ ਨਾਲ ਡਿਜ਼ਾਈਨ ਸ਼ੁਰੂ ਕੀਤਾ ਹੋਇਆ। ਜਦੋਂ ਆਪਣੇ ਕੋਲ ਇਹ ਚਾਰ ਚਾਰ ਸਲਾਈਆਂ ਦਾ ਡਿਜ਼ਾਈਨ, ਜਦੋਂ ਚਾਰ ਸਲਾਈਆਂ ਹੋ ਜਾਂਦੀਆਂ ਸੀ, ਚਾਰ ਸਲਾਈਆਂ ਬਾਅਦ ਆਪਾਂ ਦੋਨਾਂ ਸਾਈਡਾਂ ਤੋਂ ਇੱਕ ਇੱਕ ਕੁੰਡਾ ਵਧਾਇਆ ਅਤੇ ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ ਅਤੇ ਜਦੋਂ ਚਾਰ ਕੁੰਡੇ ਹੋ ਜਾਂਦੇ ਸੀ, ਉੱਥੇ ਆਪਾਂ ਡਿਜ਼ਾਈਨ ਜਿਹੜਾ ਉਹ ਸ਼ੁਰੂ ਕੀਤਾ ਹੋਇਆ। ਅਤੇ ਬਿਲਕੁਲ ਵੀ ਸਾਈਡਾਂ ਤੋਂ ਜਿਹੜੇ ਕੁੰਡੇ ਨੇ ਉਹ ਬਿਲਕੁਲ ਵੀ ਬੁਰੇ ਨਹੀਂ ਲੱਗ ਰਹੇ, ਉੱਥੇ ਹੀ ਆਪਾਂ ਡਿਜ਼ਾਈਨ ਬਣਾਇਆ ਹੋਇਆ ਸਾਈਡਾਂ ਤੱਕ ਵੀ। ਬਸ ਇਸ ਦੇ ਵਧਾਉਣ ਘਟਾਉਣ ਦਾ ਹਿਸਾਬ ਹੁੰਦਾ, ਬਸ ਉਹਨਾਂ ਦਾ ਆਪਾਂ ਧਿਆਨ ਰੱਖਣਾ ਹੈ। ਕੁੰਡੇ ਆਪਣੇ ਕੋਲ ਪੂਰੇ ਹੋਣੇ ਚਾਹੀਦੇ ਨੇ, ਫਿਰ ਸਾਈਡਾਂ 'ਤੇ ਵੀ ਆਪਾਂ ਡਿਜ਼ਾਈਨ ਜਿਹੜਾ ਉਹ ਬਣਾ ਸਕਦੇ ਹਾਂ। ਅਤੇ ਇਸ ਤਰ੍ਹਾਂ ਬਣੀ ਹੋਈ ਬਾਂਹ ਦੀ ਸ਼ੇਪ ਜਿਹੜੀ ਬਹੁਤ ਸੋਹਣੀ ਆਉਂਦੀ ਹੈ।
ਇਸ ਨੂੰ ਬਣਾਉਣਾ ਵੀ ਆ ਦੇਖੋ ਜੀ ਕਿੰਨਾ ਆਸਾਨ ਹੈ। ਇਸ ਤਰੀਕੇ ਨਾਲ ਆਪਾਂ ਬਾਂਹ ਬਣਾਵਾਂਗੇ ਤਾਂ ਸ਼ੇਪ ਵੀ ਵਧੀਆ ਆਊਗੀ, ਸਕੀਵੀ ਵਧੀਆ ਬਣੂਗੀ ਆਪਣੀ ਤੇ ਆਪਾਂ ਨੂੰ ਵਧੀਆ ਵੀ ਲੱਗੂਗੀ ਬਣੀ ਹੋਈ ਸਕੀਵੀ। ਆ ਦੇਖੋ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ।